ਅੰਬ ਦੇ ਬੂਟੇ ਲਾਤੇ ਆ ਤੁਹਾਨੂੰ ਨੇੜੇ ਲਿਆ ਕੇ, ਸਹੀ ਆ।
ਅੰਬ ਹੋਣ ਵੀ।
ਪਤਾ ਨਹੀਂ ਅੰਬ ਹੋਣੇ ਕਿ ਨਹੀਂ ਹੋਣੇ। ਸਹੀ ਗੱਲ ਆ, ਦੋ ਦਰਜਨਾਂ ਤਾਂ ਮੈਂ ਕੇਲੇ ਦੀਆਂ ਪਾ ਛੱਡੀਆਂ ਜੜ੍ਹਾਂ 'ਚ, ਅੰਬ ਪਤਾ ਨਹੀਂ ਹੋਣੇ ਕਿ ਨਹੀਂ ਹੋਣੇ। ਹੈਂ?
ਸਹੀ ਗੱਲ।
ਹੈਲੋ ਦੋਸਤੋ, ਸਤਿ ਸ੍ਰੀ ਅਕਾਲ ਐਂਡ welcome ਕਰਦੇ ਹਾਂ Jass Salina vlog channel ਤੇ। ਤੇ ਉਮੀਦ ਕਰਦੇ ਹਾਂ ਸਾਰੇ ਜਣੇ ਤੁਸੀਂ ਠੀਕ ਠਾਕ ਹੋਵੋਗੇ। ਤੇ ਅੱਜ ਵਾਲਾ vlog ਕਰਦੇ ਹਾਂ ਸਟਾਰਟ ਤੇ ਸਵੇਰ ਦੀ ਦਿਨ ਦੀ ਚੜ੍ਹਦੀ ਸਵੇਰ ਤੋਂ, ਠੀਕ ਆ। ਤੇ ਅੱਜ ਉਸੇ ਤਰ੍ਹਾਂ ਮੈਂ ਤੇ ਕਰਨਾ ਥੋੜੇ ਘਰ ਦੇ ਅੱਜ ਫੇਰ ਫ੍ਰੀ ਸੀਗੇ। ਜਦੋਂ ਮੈਂ ਘਰੇ ਹੁੰਨਾ ਕੁਛ ਨਾ ਕੁਛ ਕਰਦੇ ਰਹੀਦਾ, ਫ੍ਰੀ ਹੁੰਦੇ ਆ। ਤੇ ਇੱਕ ਤੁਹਾਨੂੰ ਇੱਕ ਵਧੀਆ ਤੁਹਾਨੂੰ ਇਨਫੋਰਮੇਸ਼ਨ ਹੋਰ ਦਿੰਨੀ ਆ ਕਿ ਆਪਾਂ ਤੁਹਾਨੂੰ ਯਾਦ ਆ ਕਿ ਪਿਛਲੇ ਸੀਜ਼ਨ ਆਪਾਂ ਬੂਟੇ ਲਾਏ ਸੀ ਅੰਬਾਂ ਦੇ, ਇਸ ਵੱਟ ਦੇ ਉੱਤੇ ਲਾਏ ਸੀਗੇ, ਹਨਾ। ਤੇ ਵੀਡੀਓ ਥੋੜੀ ਕੰਮ ਦੀ ਆ, ਤੁਸੀਂ ਵੀ ਘਰੇ ਬੂਟੇ ਬਾਟੇ ਲਾਉਣੇ ਆ ਤੇ ਇਹ ਚੀਜ਼ਾਂ ਧਿਆਨ ਰੱਖਿਆ ਕਰੋ, ਜਿਹੜੀਆਂ ਚੀਜ਼ਾਂ ਫੇਸ ਆਪਾਂ ਕਰਦੇ ਆ ਤੁਹਾਨੂੰ ਦੱਸਦੇ ਆ ਕਿ ਅੰਬ ਦੇ ਬੂਟੇ ਲਾਏ ਸੀਗੇ। ਆ ਅਸੀਂ ਹੁਣ ਟੋਆ ਦੁਬਾਰਾ ਕੱਢਿਆ, ਇਹ ਬੂਟੇ ਇੱਥੋਂ ਪੱਟਣ ਲੱਗੇ ਆ ਦੁਬਾਰਾ। ਅਸੀਂ ਸਹਾਰਨਪੁਰੋਂ ਬੂਟੇ ਮੰਗਾਏ ਸੀ ਤੇ ਬਹੁਤ ਵਧੀਆ ਅੰਬਾਂ ਦੇ ਬੂਟੇ ਆ ਇਹ। ਹੋਇਆ ਪਤਾ ਕੀ ਆ, ਦੇਖੋ ਕਿੱਡਾ ਕਿੱਡਾ ਘਾਹ ਵਾ। ਇੱਥੇ ਆਪਣੀ ਪਹਿਲਾਂ ਸਰੋਂ ਸੀਗੀ ਤੇ ਸਰੋਂ ਤੁਹਾਨੂੰ ਪਤਾ ਹਾਈਟ ਬਹੁਤ ਉੱਚੀ ਕਰ ਜਾਂਦੀ ਆ, ਠੀਕ ਆ। ਪਹਿਲਾਂ ਤਾਂ ਸਰੋਂ ਨੇ ਲੁਕੋ ਹੀ ਲਏ, ਪਤਾ ਹੀ ਨਹੀਂ ਲੱਗਾ। ਫਿਰ ਉਹ ਵੱਟ ਦੇ ਉੱਤੇ ਇੰਨਾ ਜ਼ਿਆਦਾ ਘਾਹ ਹੋ ਗਿਆ, ਦੂਸਰੇ ਪਾਸੇ ਫਸਲ ਆ, ਇਹਨੂੰ ਹਵਾ ਨਹੀਂ ਲੱਗਦੀ। ਤੇ ਤੀਸਰੀ ਪ੍ਰੋਬਲਮ ਆਈ ਆ ਕਿ ਬੂਟੇ ਆਪਾਂ ਚਾਰ ਲਾਏ ਸੀ, ਚਾਰਾਂ ਵਿੱਚੋਂ ਤਿੰਨ ਹੀ ਰਹਿ ਗਏ ਆ, ਸਹੀ ਤਾਂ ਦੋ ਹੀ ਰਹਿ ਗਏ ਆ, ਦੋ ਵਿੱਚੋਂ ਗਾਵਾਂ ਖਾ ਗਈਆਂ ਜਮਾਂ ਹੀ। ਕਿਉਂਕਿ ਤੇ ਅਵਾਰਾ ਪਸ਼ੂ ਜਦੋਂ ਆ ਜਾਂਦੇ, ਜਦੋਂ ਮੰਨ ਕੇ ਚਲੋ ਵੀ ਆਪਣੀ ਕਣਕ ਵੱਢੀ ਗਈ ਤਾਂ ਇਹ ਖੇਤ ਖਾਲੀ ਹੈ, ਜਿਹੜੀਆਂ ਚਾਰ ਚੁਫੇਰੇ ਇਹਨਾਂ ਨੇ ਤਾਰਾਂ ਲਾਈਆਂ ਹੋਈਆਂ ਉਹ ਸਾਰੀਆਂ ਉਹ ਕੱਟੀਆਂ ਜਾਣੀਆਂ। ਜਦੋਂ ਮਸ਼ੀਨਾਂ ਲੰਘਦੀਆਂ ਖੋਲ ਦਿੰਦੇ ਹਾਂ ਆਪਾਂ, ਉਦੋਂ ਬਾਅਦ ਵੱਜਦੀਆਂ ਨਹੀਂ, ਹਨਾ। ਤੇ ਅਵਾਰਾ ਪਸ਼ੂ ਆਉਣੇ ਸ਼ੁਰੂ ਹੋ ਜਾਂਦੇ ਆ। ਤੇ ਅਵਾਰਾ ਪਸ਼ੂਆਂ ਨੇ ਇਹ ਆਪਣੇ ਸਾਰੇ ਸਾਰੇ ਜਿਹੜੇ ਬੂਟੇ ਸੀਗੇ ਉੱਤੋਂ ਖਾ ਲਏ ਸੀਗੇ ਤੇ ਬੂਟੇ ਜਿਹੜੇ ਦੁਬਾਰਾ ਫੁੱਟੇ ਹੋਏ ਆ। ਹੁਣ ਆਪਾਂ ਇਹਨੂੰ ਇੱਥੋਂ ਪੱਟਣਾਂਗੇ, ਇੱਥੋਂ ਪੱਟ ਕੇ ਆਪਾਂ ਉਹਦੇ ਘਰ ਦੇ ਨੇੜੇ ਲਿਜਾਣ ਲੱਗੇ ਆ ਤਾਂ ਜੋ ਇਹ ਪੂਰੇ ਸਿਰੇ ਪਹੁੰਚ ਜਾਣ। ਉਹ ਸਾਰੇ ਤੋਂ ਖਾ ਲਏ ਸੀਗੇ, ਬਹੁਤ ਸੋਹਣੀ ਜਿਹੀ ਫੋਟ ਸੀਗੀ ਉਦੋਂ ਜੋ ਲਾਏ ਸੀਗੇ, ਤੁਹਾਨੂੰ ਖਿਆਲ ਹੋਣਾ ਜੇ ਸਾਰੇ ਬਲੌਗ ਦੇਖਦੇ ਆ। ਆ ਸਾਰੇ ਆ ਦੁਬਾਰਾ ਥੱਲੋਂ ਫੋਟੋਆਂ ਕੱਢੀਆਂ ਐਤਕੀ ਉਹਨਾਂ ਨੇ। ਤੇ ਆਹ ਹੁਣ ਘਾਹ ਘੂਹ ਅਸੀਂ ਸਾਰਾ ਸਾਫ਼ ਕੀਤਾ ਤੇ ਬਹੁਤ ਜ਼ਿਆਦਾ ਉੱਤੇ ਦਾ ਘਾਹ ਸੀ, ਬੂਟੇ ਦਾ ਪਛਾਣ ਨਹੀਂ ਆਉਂਦੀ ਸੀ ਕਿੱਥੇ ਹੈਗੇ ਕਿੱਥੇ ਹੈ ਨਹੀਂ, ਹਨਾ। ਤੇ ਇੱਕ ਅਸੀਂ ਵਿਧੀ ਗਲਤ ਨਾਲ ਲਾਤੇ ਉਦੋਂ, ਠੀਕ ਆ। ਇਹ ਹੁਣ ਤੁਸੀਂ ਹੱਸੋਗੇ ਕਿ ਬਾਈ ਸੁਝਾਅ ਵੱਡੇ ਵੱਡੇ ਦਿੰਦਾ ਹੁੰਦਾ ਤਾਂ ਹੈ ਨਹੀਂ ਗੱਲ। ਗੱਲ ਇਹ ਵੀ ਸਹੀ ਆ, ਮੰਨਣ ਵਾਲੀ ਪੈਣੀ ਆ ਆਪਾਂ ਨੂੰ ਕਿ ਕਹਿਣ ਤੇ ਕਰਨ ਦੇ ਵਿੱਚ ਬਹੁਤ ਫਰਕ ਹੁੰਦਾ ਬਾਈ, ਹਨਾ। ਆਪਾਂ YouTube ਤੇ ਵੀਡੀਓ ਵੇਖਦੇ ਆ ਕਿ ਐਂ ਹੋ ਗਿਆ, ਉਹ ਹੋ ਗਿਆ, ਪਰ ਹੁੰਦਾ ਨਹੀਂ ਗਾ। ਤਾਂ ਇਹ ਕਹਿੰਦੇ ਜ਼ਿੰਦਗੀ ਜਿਹੜੀਆਂ ਫਿਲਮੀ ਗੱਲਾਂ ਹੁੰਦੀਆਂ ਨੇ, ਰੀਲ ਵਿੱਚ ਕੁਝ ਹੋਰ ਹੁੰਦੀਆਂ ਨੇ। ਬਟ ਹੁਣ ਜਿਹੜੀ ਚੀਜ਼ ਹੈਗੀ ਆ, ਆਪਾਂ ਪੂਰੀ ਤਕਨੀਕ ਨਾਲ ਲਾਵਾਂਗੇ। ਪਹਿਲਾਂ ਆਪਾਂ ਬਾਂਸ ਬੋਕੀ ਨਾਲ ਗਲੀਆਂ ਕੱਢੀਆਂ ਸੀਗੀਆਂ, ਬਾਂਸ ਬੋਕੀ ਗਲੀਆਂ ਕੱਢਣਾ ਉਹ ਸਿਰਫ ਉਨਾ ਹੀ ਟੋਆ ਨਿਕਲਦਾ ਤੇ ਉਹ ਚਾਰ ਚੁਫੇਰੋਂ ਮਿੱਟੀ ਜਿਹੜੀ ਆ ਨਾ ਬਹੁਤ ਜ਼ਿਆਦਾ ਸਖਤ ਹੋ ਜਾਂਦੀ ਆ ਤੇ ਜੜ ਨਹੀਂ ਤੁਰਦੀ, ਠੀਕ ਆ ਜੀ।
ਤੇ ਹੁਣ ਆਪਾਂ ਸਪੈਸ਼ਲ ਗੱਡਿਆ ਕੀਤਾ ਤੇ ਸਪੈਸ਼ਲ ਮੰਜਣ ਵਿੱਚ ਪਾਉਣਾ ਉਹਦੇ। ਤੁਹਾਨੂੰ ਦਿਖਾਉਣੇ ਵੀ ਕੀ ਕੀ ਚੀਜ਼ਾਂ ਪਾਉਣੀਆਂ, vlog ਕਰਿਓ ਕੰਟੀਨਿਊ, ਕੀ ਕੀ ਪਾਉਣ ਲੱਗੇ, ਕਿੱਦਾਂ ਟੋਆ ਕੱਢਿਆ ਤੇ ਕੀ ਕੀ ਚੀਜ਼ਾਂ ਪਾਉਣੀਆਂ ਨੇ ਉਹਦੇ ਵਿੱਚ ਤੁਹਾਨੂੰ ਮੈਂ ਦਿਖਾਉਣਾ। ਸੋ ਸਵੇਰੇ ਸਵੇਰੇ ਗੁਰਦੁਆਰਾ ਸਾਹਿਬ ਚੋਂ ਪਾਠੀ ਸਿੰਘ ਦੀਆਂ ਆਵਾਜ਼ਾਂ ਆਉਂਦੀਆਂ ਨੇ, ਬੜਾ ਵਧੀਆ ਲੱਗਦਾ ਹੁੰਦਾ। ਤੁਹਾਨੂੰ ਸ਼ਾਇਦ ਵੀਡੀਓ ਵਿੱਚ ਵੀ ਆਨੰਦ ਮਾਣਦੇ ਹੋਵੋਗੇ ਤੁਸੀਂ ਨਾਲ ਦੀ ਨਾਲ, ਕਿਉਂਕਿ ਇੱਧਰਲੀ ਸਾਈਡ ਆਪਣਾ ਛੇਵੇਂ ਪਾਤਸ਼ਾਹ ਦਾ ਗੁਰਦੁਆਰਾ ਤੇ ਮੰਮੀ ਤੇ ਡੈਡੀ ਉੱਧਰ ਗਏ ਹੋਏ ਆ, ਸਵੇਰੇ ਮੱਥਾ ਟੇਕਣ ਜਾਂਦੇ ਹੁੰਦੇ, ਪਰ ਹੁਣ ਦਿਨ ਚੜ੍ਹ ਗਿਆ, ਟਾਈਮ ਹੋ ਗਿਆ ਸਵੇਰ ਦੇ 7 ਦੇ ਕਰੀਬ ਹੋ ਗਏ ਹੋਣੇ, ਹੁਣ ਅਰਦਾਸ ਹੋਣੀ ਆ। ਸੋ ਮੈਂ ਜਿਹੜੀ ਗੱਲ ਕਰਦਾ ਸੀਗਾ ਕਿ ਐਡਜਸਟ ਕਰ ਲਿਓ ਥੋੜ੍ਹੀਆਂ ਜਿਹੀਆਂ, ਗੁਰਦੁਆਰਾ ਸਾਹਿਬ ਦੀਆਂ ਮਿੱਠੀਆਂ ਮਿੱਠੀਆਂ ਆਵਾਜ਼ਾਂ ਤੁਹਾਨੂੰ ਸੁਣਨ ਨੂੰ ਨਾਲ ਦੀ ਮਿਲਣਗੀਆਂ ਨਾ, ਇੰਨਾ ਐਡਜਸਟ ਕਰ ਲਿਓ। ਤੇ ਸਭ ਤੋਂ ਪਹਿਲਾਂ ਤਾਂ ਆਪਾਂ ਟੋਆ ਕੱਢਣਾ ਜੀ, ਠੀਕ ਆ। ਐਂ ਟੋਆ ਕੱਢ ਲਿਆ, ਉਹ ਵਿਚਾਲੋਂ ਟੋਆ ਥੋੜ੍ਹਾ ਜ਼ਿਆਦਾ ਆ, ਇੱਥੇ ਚੌੜਾ ਟੋਆ ਕੱਢ ਲਿਆ, ਠੀਕ ਆ। ਹੁਣ ਇਹਨੂੰ ਟੋਏ ਵਾਸਤੇ ਵਿੱਚ ਆਪਾਂ ਆਹ ਲੈ ਲਈ ਆ, ਪਹਿਲਾਂ ਲੈ ਲਈ ਆਪਾਂ ਦੂਜੀ ਸੜੀ ਹੋਈ ਰੂੜੀ, ਠੀਕ ਆ। ਰੂੜੀ ਵਿੱਚ ਥੋੜ੍ਹੀ ਜਿਹੀ ਮਿੱਟੀ ਮਿਕਸ ਕਰਾਂਗੇ ਖੇਤ ਦੀ, ਠੀਕ ਆ। ਉਸ ਤੋਂ ਬਾਅਦ ਆਪਾਂ ਲੈਣੀ ਆ ਖਲ, ਠੀਕ ਆ। ਖਲ ਵਿੱਚ ਬਹੁਤ ਜ਼ਿਆਦਾ ਤੱਤ ਹੁੰਦੇ, ਇਹ ਵੀ ਥੱਲੇ ਪਾਉਣੀ ਆ, ਠੀਕ ਆ। ਉਸ ਤੋਂ ਬਾਅਦ ਆਪਾਂ ਲੈਣੀ ਆ ਕਲੀ, ਜਿਹੜੀ ਆਪਾਂ ਦੀਵਾਰਾਂ ਉੱਤੇ ਕਲੀ ਕਰਦੇ ਆ, ਇਹਨੂੰ ਪਹਿਲਾਂ ਥੱਲੇ ਪਾਵਾਂਗੇ, ਕਿਉਂਕਿ ਬਹੁਤ ਜ਼ਿਆਦਾ ਬੈਕਟੀਰੀਆ ਹੁੰਦੇ ਨੇ ਤਾਂ ਖੇਤਾਂ ਦੇ ਵਿੱਚ ਥੱਲੇ ਹੁੰਦੇ ਨੇ, ਜਿਹੜੇ ਬੂਟੇ ਦੀਆਂ ਜੜ੍ਹਾਂ ਨੂੰ ਲੱਗ ਸਕਦੇ ਆ ਤੇ ਉਹ ਕਮਜ਼ੋਰ ਹੋ ਸਕਦਾ। ਕਲੀ ਪਾਉਣੀ ਆ। ਤੇ ਇੱਕ ਮੈਂ ਥੋੜ੍ਹੀ ਦਵਾ ਲੈ ਕੇ ਆਇਆ ਸੀਗਾ, ਇਹ ਹੈਗੀ ਆ ਉਹਦੇ ਵਾਸਤੇ ਕਿ ਜਿਹੜੇ ਹੁੰਦੇ ਆ, ਜਿਹੜਾ ਕਹਿ ਸਕਦੇ ਆ ਆਪਾਂ ਸਿਉਂਖ ਵਗੈਰਾ ਥੱਲੇ ਹੁੰਦੀ ਆ, ਉਹ ਜੜ੍ਹਾਂ ਨੂੰ ਪੈ ਜਾਂਦੀ ਹੈ ਕਹਿੰਦੇ ਬੂਟੇ ਦੇ ਨੂੰ, ਇਹ ਸਿਉਂਖ ਨਹੀਂ ਪੈਣ ਦੇਊਗੀ, ਠੀਕ ਆ। 1, 2, 3, 4 ਤੇ ਪੰਜਵੀਂ ਚੀਜ਼ ਇੱਕ ਹੋਰ ਪਾਉਣ ਲੱਗੇ ਆ। ਤੁਸੀਂ ਦੇਖਿਆ ਹੋਊਗਾ ਅਕਸਰ ਹੀ ਗਾਣਿਆਂ ਦੇ ਵਿੱਚ, ਅੰਬ ਦਾ ਬੂਟਾ ਰਹਿੰਦਾ ਮਸਤ ਸਦਾ ਵਿੱਚ ਕੇਲਿਆਂ ਦੇ, ਠੀਕ ਆ। ਆਹ ਕੇਲੇ ਆ, ਜੜ੍ਹਾਂ 'ਚ ਪਾਵਾਂਗੇ ਇਹ ਸਾਰੇ, ਛਿੱਲ ਕੇ, ਛਿਲਕੇ ਛੁਲਕੇ ਲਾਹ ਕੇ ਅਲੱਗ ਕਰਕੇ ਇਹਨਾਂ ਨੂੰ ਜੜ੍ਹਾਂ 'ਚ ਪਾਵਾਂਗੇ। ਸੋ ਕਹਿੰਦੇ ਬੜਾ ਚਾਹ ਕੇ ਗਰੋਥ ਕਰਦੀ ਹੈ ਜੜ ਇਹਦੀ, ਕਿ ਅੰਬ ਦਾ ਜਿੱਥੇ ਬੂਟਾ ਦੂਜਾ ਸੌਰੀ ਕੇਲੇ ਦੇ ਬੂਟਾ ਹੋਵੇ, ਇਹਦੇ ਵਿੱਚ ਵੀ ਬਹੁਤ ਜ਼ਿਆਦਾ ਤੱਤ ਹੁੰਦੇ, ਜਦੋਂ ਗਲੂ ਸੜੂਗਾ ਥੱਲੇ ਜੜ੍ਹਾਂ ਦੇ ਵਿੱਚ ਉਹਦੇ, ਤਾਂ ਅੰਬ ਦਾ ਬੂਟਾ ਗਰੋਥ ਕਰੂਗਾ। ਬਾਕੀ ਹੁਣ ਆਪਣੇ ਕੋਲੇ ਆ ਜਾਣਾ। ਤੇ ਹੁਣ ਦੇਖੋ, ਪਹਿਲਾਂ ਉਹ ਵੱਟ ਤੇ ਸੀਗਾ ਤੇ ਉੱਥੇ ਪੂਰੀ ਕੇਅਰ ਵੀ ਨਹੀਂ ਹੁੰਦੀ ਜਦੋਂ ਫਸਲ ਹੋ ਜਾਂਦੀ ਆ। ਹੁਣ ਮੰਨ ਕੇ ਚਲੋ ਆਪਾਂ ਇੱਥੇ ਮੱਕੀ ਲਾਤੀ, ਚਰੀ ਲਾਤੀ, ਉਹਦੀ ਹਾਈਟ ਫੇਰ ਲੰਬੀ ਹੋ ਜਾਣੀ ਆ, ਤਾਂ ਬੂਟੇ ਨੂੰ ਹਵਾ ਹੀ ਨਹੀਂ ਪੈਣੀ, ਇਹ ਪ੍ਰੋਬਲਮ ਆਉਂਦੀ ਆ। ਤੇ ਇੱਕ ਤੁਹਾਨੂੰ ਹੋਰ ਬੂਟਾ ਦਿਖਾਉਣੇ ਆ। ਦੋ ਬੂਟੇ ਤਾਂ ਠੀਕ ਆ, ਕੰਨ 'ਚ ਚੱਕੀ ਖੜੇ ਆ, ਇੱਕ ਪਰੇ ਆ, ਤੇ ਜਿਹੜਾ ਤੀਜਾ ਬੂਟਾ ਉਹਦਾ ਇੰਨਾ ਕੀ ਹਾਲ ਆ। ਆਹ ਤੁਸੀਂ ਦੇਖ ਸਕਦੇ ਹੋ, ਉਹ ਬੂਟਾ ਸਿਰਫ ਇੰਨਾ ਹੀ ਰਹਿ ਗਿਆ, ਪਸ਼ੂ ਨੇ ਨੇੜੋਂ ਥੱਲੋਂ ਤੋੜਦਾ ਕਰਕੇ, ਬਟ ਅੱਜ ਤੋਂ ਫੋਟਾਂ ਕੱਢਦਾ ਆਉਂਦਾ ਹੈ ਅੰਬ ਦਾ ਬੂਟਾ। ਇਹ ਤਿੰਨੇ ਬੂਟੇ ਅਲੱਗ-ਅਲੱਗ ਕਿਸਮ ਦੇ ਸੀਗੇ, ਇੱਕ ਲੰਗੜਾ ਸੀਗਾ, ਇੱਕ ਦੁਸਹਿਰੀ ਸੀਗਾ ਤੇ ਇੱਕ ਚੌਂਸਾ ਸੀਗਾ। ਤਿੰਨ ਕਿਸਮ ਦੇ ਅੰਬ ਦੇ ਬੂਟੇ ਮੈਂ ਸਹਾਰਨਪੁਰ ਵਾਲੀ ਸਾਈਡ ਤੋਂ ਮੰਗਾਏ ਸੀ, ਬਹੁਤ ਦੂਰੋਂ, ਤੇ ਉਹ ਬਾਈ ਨੇ ਬਹੁਤ ਮਿਹਨਤ ਨਾਲ ਲਿਆ ਕੇ ਦਿੱਤੇ ਸੀਗੇ। ਉਹ ਵੀ ਆਪਣੇ ਨਾਲ ਤੁਹਾਡੇ ਨਾਲ ਜਿੱਦਾਂ ਮੋਹ ਪਿਆਰ ਆ, ਇੱਦਾਂ ਹੀ ਉਹਨਾਂ ਨਾਲ ਪਿਆਰ ਸੀਗਾ। ਉਹ ਬਾਗ ਲਾਉਂਦੇ ਆ ਉੱਧਰ, ਬਹੁਤ ਅੰਬ ਲੈਂਦੇ ਆ, ਗੱਡੀਆਂ ਦੀਆਂ ਗੱਡੀਆਂ ਲਿਆਉਂਦੇ ਭਰ ਕੇ ਉੱਧਰੋਂ। ਉਹ ਬਾਈ ਹੁਣ ਇੱਥੇ ਮੋਗੇ ਸ਼ਹਿਰ ਦੇ ਵਿੱਚ ਉਹ ਗੱਡੀਆਂ ਭਰ ਕੇ ਲਿਆਉਂਦੇ ਆ, ਜਿਹੜੇ ਸੇਲ ਕਰਕੇ ਜਾਂਦੇ, ਜਿਵੇਂ ਸਵੇਰੇ ਸਵੇਰੇ ਮੰਡੀ ਦੇ ਵਿੱਚ ਗੱਡੀਆਂ ਆਉਂਦੀਆਂ ਨੇ, ਇੱਦਾਂ ਉਹਨਾਂ ਦੀਆਂ ਗੱਡੀਆਂ ਆਉਂਦੀਆਂ ਨੇ। ਉਹ ਬਾਗ ਲਾਉਂਦੇ ਨੇ ਬੜੀ, ਉਹਨੂੰ ਤਕਨੀਕ ਆ ਅੰਬਾਂ ਦੀ ਖੇਤੀ ਬਾਰੇ, ਬਟ ਥੋੜ੍ਹਾ ਜਿਹਾ ਆਪਾਂ ਨੂੰ ਹੌਲੀ ਹੌਲੀ ਪਤਾ ਲੱਗਦਾ। ਆਪਣੇ ਏਰੀਏ 'ਚ ਬੂਟਾ ਥੋੜ੍ਹਾ ਜਿਹਾ, ਤੁਹਾਨੂੰ ਪਤਾ ਅੰਬ ਦਾ ਬੂਟਾ ਚਲਾਉਣਾ ਥੋੜ੍ਹਾ ਔਖਾ ਹੋ ਜਾਂਦਾ। ਤੇ ਬਾਕੀ ਆਪਾਂ ਇਹਨੂੰ ਮੰਜਣ ਨੂੰ ਕਰਦੇ ਹਾਂ ਤਿਆਰ, ਠੀਕ ਆ। ਫਿਰ ਸੱਬਲ ਦੇ ਨਾਲ ਸਾਈਡਾਂ ਤੋਂ ਕੱਢ ਲਿਆ, ਹੁਣ ਬਚਾ ਕੇ ਸੱਬਲ ਨਾਲ ਚੱਕਣਾ, ਕਿਤੇ ਉਹ ਜਿਹੜੀ ਥੱਲੇ ਗੰਢ ਜੀ ਸੀ ਉਹ ਫੇਰ ਨਾ ਟੁੱਟ ਜੇ ਕਿਤੇ, ਹਨਾ। ਤੇ ਆ ਸ਼ੈਂਕੀ ਨੂੰ ਮਿਲ ਲਓ, ਫਿਰ vlog ਕਰਦੇ ਹਾਂ ਕੰਟੀਨਿਊ। ਇਹਦੇ ਬਿਨਾਂ ਤਾਂ vlog ਸਫਲ ਹੁੰਦਾ ਹੀ ਨਹੀਂ ਨਾ ਕਦੇ। ਆਹ ਦੇਖੋ, ਓਏ ਹੈਲੋ ਕਰੋ ਫਿਰ, ਹੈਲੋ ਕਰੋ। ਇਹਨੇ ਤਾਂ ਫਿਰ ਇਹ ਕੰਮ ਆਪਣਾ ਨਾਲ ਕਰਾਉਣਾ ਹੀ ਹੁੰਦਾ ਨਾ। ਉਹ ਝੱਗਾ ਮੇਰੇ ਝੱਗੇ ਨਾਲ ਦਾ ਪਾਈ ਫਿਰਦਾ ਆਈ ਹੈ ਬਈ। ਉਹ ਸ਼ੈਂਕੀ ਝੱਗਾ ਮੇਰੇ ਨਾਲ ਦਾ ਪਾਈ ਫਿਰਦਾ, ਜਮਾਂ ਮੈਚਿੰਗ ਹੋ ਗਈ ਆਪਣੀ ਦੋਨਾਂ ਦੀ ਅੱਜ, ਹਨਾ। ਠੀਕ ਆ, ਚਲੋ ਫਿਰ ਕਰੋ vlog ਕੰਟੀਨਿਊ, ਠੀਕ ਆ। ਫੁੱਲ ਡੇ ਅੱਜ ਤੁਹਾਡੇ ਲਈ ਫੇਰ ਆਊਗਾ। ਤੇ vlog ਥੋੜ੍ਹੇ ਜਿਹੇ ਵੱਡੇ ਹੋ ਜਾਂਦੇ ਆ, ਸਾਰੇ ਕਈ ਕਹਿਣਗੇ ਬਈ vlog ਵੱਡੇ ਬਣਾਇਆ ਕਰੋ, ਤੇ ਕੋਈ ਕਹਿੰਦੇ ਬਈ ਛੋਟੇ ਬਣਾਇਆ ਕਰੋ। ਇਸੇ ਕਰਕੇ ਆਪਾਂ ਮੰਨ ਕੇ ਚਲੋ 20-25 ਮਿੰਟ ਦਾ vlog ਬਣਾਵਾਂਗੇ, ਠੀਕ ਆ। ਤੇ ਸਾਰੇ ਜਣੇ ਕਰਿਓ ਕੰਟੀਨਿਊ, ਨਾਲੇ ਇਨਫੋਰਮੇਸ਼ਨ ਦੇਵਾਂਗੇ, ਨਾਲੇ ਹਾਸਾ ਖੇਡਾ। ਤੇ ਹੁਣ ਥੋੜ੍ਹਾ ਹਾਲੇ ਸਰੀਰ ਨਹੀਂ ਬਣਿਆ, ਫਿਰ ਆਪਾਂ ਕਰਦੇ ਹਾਂ ਕੰਟੀਨਿਊ, ਠੀਕ ਆ। ਹਜੇ ਦੁੱਧ ਦੱਧ ਪੀਣਾ, ਅਜੇ ਸਦੀਆਂ ਸਦੀਆਂ ਕਰ ਲਈ, ਫਿਰ ਧੁੱਪ ਹੋ ਜਾਂਦੀ ਹੈ ਨਾ, ਮੌਸਮ ਹੋ ਗਿਆ ਚੇਂਜ, ਠੀਕ ਆ। ਚਲੋ ਫਿਰ ਜੁੜਦੇ ਹਾਂ ਆਪਾਂ, ਲਾ ਲਈਏ ਬੂਟੇ, ਆ ਜਾਓ। ਸੋ ਸਭ ਤੋਂ ਪਹਿਲਾਂ ਆਪਾਂ ਇਹਨੂੰ ਮਿਕਸ ਕਰ ਲੈਣਾ ਚੰਗੀ ਤਰ੍ਹਾਂ, ਠੀਕ ਆ। ਥੋੜ੍ਹੀ ਜਿਹੀ ਮਿੱਟੀ ਮਿਕਸ ਕਰ ਲਈ ਆਪਾਂ ਇਹਦੇ 'ਚ। ਉਸ ਤੋਂ ਬਾਅਦ ਫਿਰ ਆਪਾਂ ਪਾਉਣੀ ਕਲੀ, ਆ ਜਾਓ। ਇੱਦਾਂ ਬੂਟੇ 'ਚ ਸਾਰੇ 'ਚ ਸਾਈਡਾਂ ਨੂੰ ਇੱਦਾਂ ਖਿਲਾਰ ਖਿਲਾਰ ਕੇ, ਇਹਦੇ ਨਾਲ ਬੈਕਟੀਰੀਆ ਕਹਿੰਦੇ ਮਰ ਜਾਂਦੇ ਜਿਹੜੇ ਹੁੰਦੇ ਆ, ਠੀਕ ਆ। ਪੈ ਗਈ। ਉਸ ਤੋਂ ਬਾਅਦ ਆਪਾਂ ਥੋੜ੍ਹਾ ਜਿਹਾ ਪਾਉਣਾ ਇਹ ਪਾਊਡਰ, ਥੋੜ੍ਹਾ ਪਾਉਣਾ, ਬਾਹਲਾ ਨਹੀਂ ਪਾਉਣਾ, ਸਿਉਂਖ ਵਾਲਾ ਪਾਊਡਰ। ਓਕੇ ਡਨ, ਸਮਝ ਲੱਗ ਗਈ, ਪਤਾ ਲੱਗ ਗਿਆ, ਠੀਕ ਆ। ਤੇ ਫਿਰ ਜਿਹੜੀ ਖਾਲ ਆ ਆਪਾਂ ਇਹਦੇ 'ਚ ਥੋੜ੍ਹੀ ਮਿਕਸ ਕਰ ਦਾਂਗੇ, ਥੋੜ੍ਹੀ ਜਿਹੀ ਜਿੱਥੇ ਬੂਟੇ ਦੀ ਜੜ ਹੋਈ ਉਹਦੇ ਨੇੜੇ ਪਾ ਦਾਂਗੇ।
ਲਓ ਜੀ, ਮਿੱਟੀ ਹੋ ਗਈ ਤਿਆਰ ਆਪਣੀ। ਹੁਣ ਆਪਾਂ ਟੋਏ 'ਚ ਭਰ ਦਾਂਗੇ ਇਹਨੂੰ, ਠੀਕ ਹੈ ਜੀ। ਤੂੰ ਆ ਵੇਖ ਲਓ, ਲੈ ਕੰਮ ਇਹਦੇ। ਲੈ ਵੀ ਦੱਸ, ਤੂੰ ਬੁੱਕਲ 'ਚ ਬੈਠ, ਬੁੱਕਲ ਨਾਲ ਬੈਠਾ ਨਹੀਂ ਜਾਂਦਾ। ਐਸ਼ ਨੂੰ ਮਿਲੋ ਵੀ, ਐਸ਼ ਵੀ ਆ ਗਿਆ ਆਪਣਾ। ਐਸ਼ ਹੈਲੋ ਕਰੋ। ਐਸ਼, ਓਏ ਐਸ਼, ਹੈਲੋ ਕਰੋ ਇੱਧਰ। ਇਹਨੇ ਮਹਾਸ਼ੈ ਨੇ ਬਹਿਣਾ ਬੁੱਕਲ 'ਚ ਵੜ ਕੇ। ਲਓ ਦੇਖੋ ਇਹਦੇ ਕੰਮ, ਥੱਲੇ ਨਹੀਂ ਬੈਠਿਆ ਜਾਂਦਾ ਹੈ, ਹੱਥ ਲਿਬੜਿਆ ਵੇਖ ਲੈ ਮੇਰੇ। ਲੈ ਧੱਕੇ ਨਾ ਆਉਣਾ, ਬੱਚੇ ਵੜ ਜਾਣਾ ਆ ਕੇ। ਮਾੜਾ ਦੂਰ ਹੀ ਰੱਖਣਾ ਹੈ ਨਾ। ਐਸ਼, ਐਸ਼ ਬੜਾ ਮੂੰਹ ਲੈਂਦਾ ਹਨਾ। ਸੋ ਕਹਿ ਹੀ ਦੇਣਾ, ਭਕਾਈ ਬਹੁਤ ਹੁੰਦੀ ਹੈ ਕੰਮ ਦੇ ਵਿੱਚ। ਤੇ ਆ ਦੇਖੋ ਕਿਵੇਂ ਜੜਾਂ ਮਾਰੀਆਂ ਹੋਈਆਂ ਨੇ, ਕਿੰਨੀਆਂ ਜੜਾਂ ਮਾਰੀਆਂ ਹੋਈਆਂ ਨੇ ਦੇਖੋ। ਇਹ ਹੈਗੀਆਂ ਸਪੈਦੇ ਦੀਆਂ ਜੜਾਂ ਸਾਰੀਆਂ ਵਿੱਚ ਹੀ। ਨਾਲ ਸਪੈਦਾ ਲੱਗਾ ਹੋਇਆ ਸੀਗਾ ਪਹਿਲਾਂ। ਇਹ ਉਮੀਦ 'ਚ ਸੀਗੇ ਕਿ ਆਮ ਦਾ ਬੂਟਾ ਜਦੋਂ ਹੋ ਜਾਊਗਾ ਸਪੈਦਾ ਵੱਢ ਦਾਂਗੇ, ਤੇ ਪਰ ਹੁਣ ਵੇਖੋ ਸੱਬਲ ਨਹੀਂ ਖੁੱਭਦੀ ਗੀ, ਇੰਨੀ ਸਖਤ ਮਿੱਟੀ ਆ। ਤੇ ਉਦਾਂ ਹੀ ਜੜ ਇਹਦੀ ਕਾਹਦੀ ਤੁਰਨੀ ਹਨਾ। ਮਾੜੀ ਦੂਰ ਹੀ ਰੱਖ ਬਸ। ਹੁਣ। ਹੁਣ ਆਪਾਂ ਬਣੇ ਤਣੀ ਉਵੇਂ ਜੜ ਵੀ ਬਚਾ ਕੇ ਕੱਢਣੀ, ਉਵੇਂ ਬਣੀ ਤਣੀ ਨਾਲ ਮਿੱਟੀ ਵੀ ਚਾਹੀਦੀ ਹੈ ਨਾ ਆਪਾਂ ਨੂੰ। ਜੇ ਤਾਂ ਆਪਾਂ ਉਵੇਂ ਖਿੱਚ ਲਿਆ ਤਾਂ ਫਿਰ ਇਹ ਸਾਰਾ ਬੂਟਾ ਬੇਕਾਰ ਹੋ ਜੂ, ਸੁੱਕ ਜੂ ਸਾਰਾ ਹਨਾ। ਥੱਲੋਂ ਕੱਢ, ਥੱਲੇ ਹਜੇ ਡੂੰਘਾ, ਹਜੇ ਕਾਫੀ ਡੂੰਘਾ ਹੈ। ਆਹ ਤਾਂ ਬਾਅਦ ਚ ਕੱਢਾਂਗੇ, ਥੱਲੋਂ ਕੱਢ ਲਾ। ਆਹ ਦੇਖੋ ਓਏ ਐਸ਼, ਐਸ਼ ਰੀਤ ਕਾਹਤੋਂ ਹਲਤਾ ਕਰਦੇ ਹੁੰਦੇ? ਉੱਠਣ ਸਾਰ ਇਹਦੇ ਨਾਲ ਲੱਗ ਜਾਗਾ, ਚੁੰਬੜ ਜਿਆ ਕਰ ਚੰਗਾ ਹੈਂ। ਟੋਏ ਤੋਂ ਡਰਦਾ ਉਹ। ਲਓ ਜੀ। ਹਾਂਜੀ ਦੋਸਤੋ, ਸੇਮ ਹੀ ਆਪਾਂ ਢੱਗਾ ਇੱਕ ਤਾਂ ਮੈਂ ਬੂਟਾ ਲਾਤਾ ਤੇ ਉਹ ਤੁਹਾਨੂੰ ਤੇ ਲਾਉਣ ਦੀ ਵਿਧੀ ਤੇ ਟੋਏ ਦੀ ਵਿਧੀ ਦੱਸੀ ਸੀ ਤੁਹਾਨੂੰ। ਤੇ ਹੁਣ ਆਹ ਸੇਮ ਹੀ ਆਪਾਂ ਬੂਟਾ ਹੁਣ ਇੱਥੇ ਥੱਲੇ ਪਾ ਕੇ, ਥੱਲੇ ਉਦੋਂ ਟੋਏ 'ਚ ਪਾ ਕੇ ਮਿੱਟੀ ਪਾ ਕੇ, ਹੁਣ ਥੱਲੇ ਥਾਂ ਪੋਲਾ ਹੋ ਗਿਆ। ਉੱਥੇ ਆਪਾਂ ਬੋਕੀ ਦੇ ਨਾਲ ਲਾਇਆ ਸੀਗਾ ਤੇ ਬੋਕੀ ਦੇ ਨਾਲ ਤੁਹਾਨੂੰ ਪਤਾ ਕਿ ਹੁਣ ਅਸੀਂ ਮਸਾਂ ਕੱਢਿਆ ਤੇ ਸੱਬਲ ਨਹੀਂ ਖੁੱਭਦੀ ਸੀ, ਇੰਨਾ ਜ਼ਿਆਦਾ ਸਖਤ ਚਾਰ ਚਫੇਰਾ ਥਾਂ ਸੀਗਾ। ਜਿਹੜੀ ਬੋਕੀ ਆ ਜਦੋਂ ਆਪਾਂ ਥੱਲੋਂ ਠੋਕਦੇ ਸਾਈਡਾਂ ਤੋਂ ਪ੍ਰੈਸ ਕਰਦੀ ਜਾਂਦੀ ਹੈ ਨਾ। ਹੁਣ ਟੋਆ ਸਾਈਡਾਂ ਨੂੰ ਚੌੜਾ ਵਾ, ਹੁਣ ਜੜ੍ਹਾਂ ਇਹਦੀਆਂ ਇੱਧਰ ਨੂੰ ਵੀ ਜਾਣਗੀਆਂ, ਇਹਨੂੰ ਵੀ ਜਾਣਗੇ, ਥੱਲੇ ਨੂੰ ਵੀ ਜਾਣਗੇ। ਥੱਲੇ ਡੂੰਘਾ ਬਹੁਤ ਆ, ਥੱਲੇ ਉੱਤੇ ਮਿੱਟੀ ਪਾਤੀ ਆਪਾਂ ਮਿਕਸ ਕਰਕੇ। ਹੁਣ ਜਿਹੜੇ ਕੇਲੇ ਸੀਗੇ, ਕੇਲੇ ਥੱਲੇ ਵੀ ਮੈਂ ਪਾਤੇ ਆ, ਹੁਣ ਜੜ੍ਹਾਂ ਦੇ ਨਾਲ ਵੀ ਆ ਤੋੜ ਤੋੜ ਸਿੱਟੀ ਜਾਂਦੇ ਆ।
ਜਦੋਂ ਮੈਂ ਕੱਲ੍ਹ ਸ਼ਹਿਰ ਗਿਆ ਸੀ ਤੇ ਮੈਂ ਦੁਕਾਨ ਵਾਲੇ ਨੂੰ ਕਿਹਾ, ਮੈਂ ਕਿਹਾ ਬਾਈ ਜੀ ਕੇਲੇ ਚਾਹੀਦੇ ਆ, ਤੇ ਵੀ ਜਿਹੜੇ ਗਲੇ ਸੜੇ ਕੇਲੇ ਮੈਨੂੰ ਉਹ ਚਾਹੀਦੇ ਆ। ਉਹ ਹੱਸ ਪਿਆ, ਕਹਿੰਦਾ ਬਾਈ ਸਵੇਰ ਦੇ ਸਾਡੇ ਕੋਲ ਗਾਹਕ ਆਉਂਦੇ ਆ, ਸਾਰੇ ਇਹੀ ਗੱਲ ਕਹਿੰਦੇ ਹੁੰਦੇ ਬਾਈ ਵਧੀਆ ਕੇਲੇ ਪਾਈ ਨਹੀਂ, ਤੂੰ ਪਹਿਲਾ ਬੰਦਾ ਜਿਹੜਾ ਕਿਹਾ ਮੈਨੂੰ ਵੀ ਖਰਾਬ ਕੇਲੇ ਪਾ ਦੇ। ਤੇ ਮੈਂ ਕਿਹਾ ਬਾਈ ਜੀ ਐਂ ਕਰਕੇ ਵੀ ਮੈਂ ਤਾਂ ਇਸ ਪਰਪਸ ਲਈ ਲੈਣੇ ਆ, ਵੀ ਜੜ੍ਹਾਂ ਦੇ ਨਾਲ ਪਾਉਣੇ ਆ, ਕੇਲੇ ਦਾ ਬੂਟਾ ਲਾਉਣਾ। ਤੇ ਉਹ ਬਾਈ ਨਵਾਂ ਹੀ ਸੱਪ ਕੱਢਤਾ। ਉਹ ਕਹਿੰਦਾ ਬਾਈ ਇੱਕ ਨਾਲ ਮੱਛੀ ਵੀ, ਕਹਿੰਦੇ ਮੱਛੀ ਦੱਬ ਦੇਵੇ ਨਾਲ। ਮੈਂ ਕਿਹਾ ਬਾਈ ਇਹ ਤਾਂ ਕੰਮ ਬੜਾ ਗਲਤ ਜਿਹਾ ਲੱਗਦਾ। ਕਹਿੰਦਾ ਮੱਛੀ ਦੀ ਆਣ ਹੁੰਦੀ, ਮੱਛੀ ਦੀ ਜਿਹੜੀ ਸ਼ੈੱਲ ਹੁੰਦੀ ਆ, ਉਹ ਕਹਿੰਦੇ ਬੂਟੇ ਦੇ ਸਾਈਡ ਤੇ ਟੋਆ ਪੱਟ ਕੇ ਨੱਪ ਦੇਵੇ ਤੇ ਕੇਲੇ ਦਾ ਬੂਟਾ ਬਹੁਤ ਵਧੀਆ ਹੁੰਦਾ। ਬਟ ਮੈਨੂੰ ਇਹ ਚੀਜ਼ ਜਚੀ ਨਹੀਂ। ਬਾਕੀ ਤੁਸੀਂ ਦੱਸਿਓ ਵੀ ਇੱਦਾਂ ਪੋਸੀਬਲ ਇਹ ਤਾਂ ਹੁੰਦਾ ਕੁਛ। ਮੱਛੀ ਦਾ ਨਾਲ ਕੀ ਆ, ਇਹਦਾ ਤਾਂ ਮੰਨ ਸਕਦੇ ਵਿੱਚ ਨਿਊਟ੍ਰੀਸ਼ਨ ਉਹਨੂੰ ਮਿਲਣਗੇ, ਪਰ ਮੱਛੀ ਦਾ ਇਹਦੇ ਨਾਲ ਕੀ ਲੇਖਾ ਦੇਖਾ ਹਨਾ, ਉਹ ਨਹੀਂ ਮੇਰੇ ਗੱਲ ਪੱਲੇ ਪਈ। ਆਹ ਕਲੀ ਦਾ ਹੀ ਮੰਨ ਲੈਂਦੇ ਆਪਾਂ ਵੀ ਜਿਹੜੀ ਫੰਗਸ ਵਗੈਰਾ ਹੁੰਦੀ ਹੈ ਨਹੀਂ ਨੇੜੇ ਆਉਂਦੀ ਹਨਾ, ਪਰ ਮੱਛੀ ਵਾਲਾ ਸੱਪ ਮੇਰੇ ਉਤੋਂ ਹੀ ਲੰਘ ਗਈ ਗੱਲ। ਠੀਕ ਆ, ਇੱਦਾਂ ਪਾਤਾ ਆਪਾਂ ਹੁਣ ਤੇ ਪਾਊਡਰ ਵਗੈਰਾ ਮਿਕਸ ਕਰਤਾ। ਹੁਣ ਥੋੜ੍ਹੇ ਜਿਹੀ ਆਪਾਂ ਪਾ ਕੇ ਇੱਥੇ ਚਾਰ ਚੁਫੇਰੇ ਆਪਾਂ ਰੂੜੀ ਮਿਕਸ ਕੀਤੀ ਸੀ ਮਿੱਟੀ 'ਚ। ਰੂੜੀ ਮਿਕਸ ਕਰਨ ਦਾ ਮਤਲਬ ਇਹ, ਇੱਕ ਤਾਂ ਇਹਨੂੰ ਤੱਤ ਮਿਲਦੇ ਆ, ਬਾਕੀ ਇੱਕ ਮਿੱਟੀ ਜੰਮਣ ਨਹੀਂ ਦਿੰਦੀ। ਜੇ ਮਿੱਟੀ ਜੰਮਦੀ ਨਹੀਂ ਫਿਰ ਜੜ ਤੁਰਦੀ ਨਹੀਂ ਇਹਦੀ, ਠੀਕ ਆ ਨਾ। ਜੇ ਹੁਣ ਮਿੱਟੀ ਜੰਮੀ ਹੋਊਗੀ ਫਿਰ ਜੜ ਕਿੱਦਾਂ ਤੁਰੂਗੀ, ਤੇ ਹੁਣ ਪੋਲਾ ਹੀ ਰਹੂਗਾ ਸਾਰਾ ਸਮੱਗਰੀ ਜਿਹੜੀ ਹੈਗੀ ਇੱਥੇ। ਓਕੇ, ਹੁਣ ਐਂ ਕਰਦੇ ਆ ਕਿ ਆਪਣੇ ਜਿਹੜਾ ਬੋਹੜ ਆ ਉਹਦੇ ਪੱਤੇ ਬਹੁਤ ਜ਼ਿਆਦਾ ਝੜਦੇ ਆ, ਤੇ ਉਹ ਬੋਹੜ ਦੇ ਪੱਤਿਆਂ ਨੂੰ ਆਪਾਂ ਨਾ ਇੱਕ ਬੋਰੀ 'ਚ ਪਾ ਕੇ ਰੱਖ ਦਿਆ ਕਰਾਂਗੇ, ਤੇ ਉਹ ਵੇਖੀ ਜਦੋਂ ਗਲ ਸੜ ਗਏ ਤੇ ਪਾਣੀ ਪਾ ਕੇ ਤੇ ਉਹ ਪਾਇਆ ਕਰਾਂਗੇ ਬੂਟੇ ਨੂੰ। ਸਭ ਤੋਂ ਬੈਸਟ ਤਰੀਕਾ ਕਹਿੰਦੇ, ਵਧੀਆ, ਸਭ ਤੋਂ ਘੈਂਟ ਕੰਮ। ਠੀਕ ਆ, ਲਓ ਆਪਣਾ ਬੂਟਾ ਹੀ ਲੱਗ ਗਿਆ ਜੀ। ਹੁਣ ਆਪਾਂ ਇਹਦੇ ਉੱਤੇ ਉੱਤੇ ਜਿਹੜੀ ਮਿੱਟੀ ਆ ਪਾਸੇ ਵਾਲੀ ਆ ਥੋੜ੍ਹੀ ਥੋੜ੍ਹੀ ਇਹ ਪਾ ਦਾਂਗੇ। ਠੀਕ ਆ, ਤੇ ਆਪਣਾ ਬੂਟਾ ਰੈਡੀ ਆ। ਠੀਕ ਆ, ਲਓ ਵੀ ਦੇਖੋ ਇੱਧਰ ਡਰਾਇੰਗ ਰੂਮ ਦਾ ਕੀ ਹਾਲ ਹੋਇਆ ਪਿਆ, ਸਾਰੇ ਉਥਲ ਪੁਥਲ ਹੋਏ ਪਏ ਨੇ। ਜੇ ਤੁਹਾਨੂੰ ਉਹ ਦਾਗ ਦਿਸਦਾ ਹੋਊਗਾ, ਉਧਰਲੇ ਪਾਸੇ ਆ ਬਾਥਰੂਮ ਬਣਾਏ ਸੀ ਨਾ, ਉਹਦਾ ਪਾਣੀ ਦਾ ਦਾਗ ਆ ਗਿਆ ਸੀਗਾ, ਤੇ ਇੱਧਰ ਪਾਣੀ ਇੰਨਾ ਜ਼ਿਆਦਾ ਹੋ ਗਿਆ ਸੀਗਾ ਤਾਂ ਤੁਹਾਨੂੰ ਡੱਬ ਦਿਸਦਾ ਹੋਊਗਾ। ਤੇ ਇੱਥੇ ਜ਼ਿਆਦਾ ਤਾਂ ਰੰਗ ਹੀ ਉਤਰ ਗਿਆ ਸੀ, ਇੱਥੇ ਰਿਪੇਅਰ ਲੱਗਦੀ ਹੈ ਰੰਗ ਦੀ ਆਪਣੇ ਦੀ। ਇਹ ਸਾਰਾ ਉੱਤੇ ਦੁਬਾਰਾ ਆਪਾਂ ਨੂੰ ਰੀਪੇਂਟ ਹੋਇਆ ਇੰਨਾ ਜਗ੍ਹਾ ਜਿਹੜੀ ਹੈਗੀ ਆ।
ਤੇ ਹੁਣ ਹੋ ਗਿਆ ਖਾਣਾ ਰੈਡੀ ਆਪਣਾ, ਸਵੇਰ ਦਾ ਖਾਣਾ। ਤੇ ਉਸ ਤੋਂ ਬਾਅਦ ਫਿਰ ਆਪਾਂ ਥੋੜ੍ਹਾ ਪਿੱਛੇ ਹੋਰ ਕੰਮ ਕਰਨਾ, ਫਿਰ ਮਿਲਾਉਣੇ ਆ ਸਾਰੀ ਫੈਮਿਲੀ ਨੂੰ ਤੁਹਾਨੂੰ ਹੌਲੀ ਹੌਲੀ। ਬਈ।
ਹੈਲੋ।
ਹਾਂ।
ਹਾਂਜੀ।
ਜੁੰਡੇ ਖਿਲਰੇ ਪਏ ਇਹਦੇ।
ਸਿਰ ਵਾਹੁਣਾ ਅੱਜ।
ਰਾਤ ਇਹਨੇ ਡੈਟੋਲ ਪਾਤਾ ਕਿਰਲੀ ਦੇ ਉੱਤੇ ਤੇ ਕਿਰਲੀ ਦਿੱਤੀ ਮਾਰ, ਤੇ ਸਾਡੀ ਸਵੇਰੇ ਸਵੇਰੇ ਹੋ ਗਈ ਲੜਾਈ। ਮੈਂ ਕਿਹਾ ਤੂੰ ਕਾਹਤੋਂ ਮਾਰੀ ਆ? ਇਹ ਕਹਿੰਦੀ ਤੁਸੀਂ ਚੂਹੇ ਕਾਹਤੋਂ ਮਾਰੇ ਖੇਤ? ਮੈਂ ਕਿਹਾ ਚੂਹੇ ਤਾਂ ਖੇਤ ਦਾ ਨੁਕਸਾਨ ਕਰਦੇ ਆ। ਵੀ ਕਿਰਲੀ ਕੀ ਕਹਿੰਦੀ ਤੈਨੂੰ? ਮੈਂ ਜੇ ਤੇਰੀ ਸੁਰਖੀ ਬਿੰਦੀ ਖਰਾਬ ਕਰਦੀ ਆ ਜਾਂ ਇਹ ਰੰਗ ਰੁੰਗ ਲਾਉਂਦੀ ਆ, ਫੇਰ ਤਾਂ ਤੂੰ ਉਹਨੂੰ ਮਾਰੇ ਜਾਣਾ। ਰਾਤ ਭੜਕਾਤੀ 1 ਵਜੇ।
ਮੈਨੂੰ ਵਧੀਆ ਨਹੀਂ ਲੱਗਦੀ ਰੂਮ 'ਚ ਤਾਂ ਖਾਸ ਕਰਕੇ।
ਉਹ ਜੋ ਇਸ ਦੁਨੀਆ ਤੇ ਆ, ਹੱਕ ਜਿਉਣ ਦਾ ਹੱਕ ਪਾਊ।
ਫਿਰ ਬਾਹਰ ਕੱਢ ਦੋ ਨਾ, ਫੜ ਫੜ ਕੇ ਬਾਹਰ ਕੱਢ ਦੋ ਤੁਸੀਂ।
ਆਓ ਬੇਬੇ, ਕਿਵੇਂ ਬੇਬੇ? ਉਹ ਤੇਰਾ ਕੀ ਹਾਲ ਚਾਲ ਆ? ਆਊਗੀ ਹੁਣ ਉੱਠ ਕੇ।
ਐਸ਼ ਬੜੀ ਖੁਸ਼ ਹੋਈ ਵੀ ਅੱਜ।
ਜਦੋਂ ਮੈਂ ਸੁਰਖੀ ਵਾਲੀ ਗੱਲ ਕੀ, ਐਸ਼ ਪੂਰੀ ਖੁਸ਼ ਹੋ ਗਈ।
ਐਸ਼, ਖੜਾ ਹੋ ਜਾ ਪੁੱਤ।
ਹੈ, ਆ ਜਾ।
ਇੱਧਰ ਆ ਜਾ।
ਐਸ਼ ਪੂਰਾ ਖੁਸ਼ ਹੋ ਗਿਆ। ਸਹੀ ਆ।
ਆਜੋ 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 ਆਜੋ, ਸਾਡਾ ਕੱਦੂ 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 ਕੱਦੂ।
ਇਸ ਆਏ ਰੱਬਾ, ਸੱਚੀ ਕੋਈ ਮਾਰਤੀ ਛਾਲ ਉੱਤੇ, ਕੰਜਰਾ ਢਿੱਡ ਚ ਮਾਰੇ ਗੋਡੇ ਲਿਆ ਕੇ। ਹੈਂ, ਇਹ ਤਾਂ ਤੇਰਾ ਦੰਦ ਟੁੱਟ ਗਿਆ, ਇਹ ਤਾਂ ਆਉਣਾ ਹੀ ਨਹੀਂ, ਹੁਣ ਕੀ ਬਣੂ ਤੇਰਾ? ਬੋੜੀ ਹੋ ਗਈ, ਬੋੜੀ ਹੋ ਗਈ, ਐ ਸਾਡੀ ਬੋੜੀ ਹੋ ਗਈ, ਐ ਸਾਡੀ ਬੋੜੀ ਹੋ ਗਈ।
ਖਾਈ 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 ਖਾਈ।
ਹੁਣ ਮੂੰਹ ਬੰਦ ਰੱਖਿਆ ਕਰ, ਹੁਣ ਦੰਦ ਹੈ ਨਹੀਂ ਤੇਰੇ, ਠੀਕ ਆ। ਲਓ ਫਿਰ ਆਪਾਂ ਡਰਾਇੰਗ ਰੂਮ ਦਾ ਸਮਾਨ ਵੀ ਬਾਹਰ ਕੱਢਣਾ ਤੇ ਸਾਨੂੰ ਉੱਪਰਲੇ ਕਮਰਾ ਦਿਖਾ ਕੇ ਲਿਆਉਣੇ ਆ।
ਇਹ ਸਮਾਨ ਸਾਰਾ ਬਾਹਰ ਕੱਢ ਦਿਓ ਤੇ ਆਹ ਕਵਰ ਲਾ ਦਿਓ, ਹੁਣ ਨਹੀਂ ਚੜਾਉਣੇ ਬਸ।
ਠੀਕ ਆ। ਉੱਪਰ ਰੰਗ ਕਰਦੇ ਸੀ, ਪਤਾ ਨਹੀਂ ਕੀ ਕੀਤਾ, ਤੇ ਮੇਰਾ ਵੀ 2 ਦਿਨ ਹੋ ਗਏ ਟਾਈਮ ਨਹੀਂ ਲੱਗਾ ਉੱਤੇ ਚੜ੍ਹ ਕੇ ਦੇਖਣ ਦਾ, ਤੇ ਪਤਾ ਨਹੀਂ ਕੀ ਬਣਿਆ ਹੋਣਾ ਉੱਤੇ, ਦਿਖਾਉਣੇ ਤੁਹਾਨੂੰ।
ਕਰ ਲਿਆ।
ਉੱਪਰ ਵੀ ਰੂਮ ਤਿਆਰ ਹੁੰਦਾ ਪਿਆ ਆਪਣਾ ਇੱਕ। ਆ ਜਾਓ ਬਈ ਸਾਰੇ, ਆਵੇ ਸਾਰੇ, ਕਲੀ ਕੁਲੀ ਲਾਈ ਪਈ ਆ। ਇੱਥੇ ਪਿਛਲੇ ਬਾਬਾ ਸ਼ੈਂਕ ਲਾਇਆ ਸੀ, ਉਦੋਂ ਉਤਰਾਈ ਕੀਤੀ ਸੀ, ਉਦੋਂ ਵੀ ਸਲਾਬ ਆ ਗਈ ਸੀ, ਇਹ ਵੀ ਹੁਣ ਰਿਪੇਅਰ ਹੋ ਰਹੀ ਇੱਥੇ ਵੀ। ਠੀਕ ਆ। ਆਓ ਬੇਬੇ ਨੂੰ ਮਿਲੋ। ਕਿਵੇਂ ਬੇਬੇ, ਸੈੱਟ ਆ? ਲਓ ਬਈ।
ਚਲੋ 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 ਚਲੋ, ਐਸ਼ ਨਾ ਪੁੱਤ, ਗੰਦਾ। ਚਲੋ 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 ਚਲੋ।
ਪੂਰਾ ਖਲਾਰਾ ਪਿਆ ਹੋਇਆ ਇੱਥੇ।
ਹਾਏ ਹਾਏ, ਕੀ ਹਾਲ ਕੀਤਾ।
ਲਓ ਵੀ ਲੱਗ ਗਿਆ ਛੈਣਾ ਮਾਰਨ।
ਹਾਂ, ਹੁਣ ਸਹੀ ਲੱਗਦਾ।
ਹਾਂ, ਸਹੀ ਆ। ਪਹਿਲਾਂ ਇੱਥੇ ਲੱਕੜ ਹੁੰਦੀ ਸੀ। ਓਏ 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 ਓਏ, ਕਾਹਤੋਂ ਮਾਰੀ ਜਾਂਦੀ ਪੁੱਤ? ਰੰਗ ਨਵਾਂ ਕੀਤਾ। ਇਹ ਆਪਣਾ ਆ ਗਿਆ ਉੱਪਰਲਾ ਰੂਮ ਇੱਕ।
ਜਸ ਜਸ, ਆਪਾਂ ਕਿੱਦਾਂ ਕਰਾਂਗੇ?
ਹੁਣ ਇਹਨੂੰ ਆਪਾਂ ਇਹਨੂੰ ਵਧੀਆ ਨਿੱਕਾ ਜਿਹਾ ਸ਼ੋਰੂਮ ਬਣਾਉਣਾ ਆਪਾਂ, ਛੋਟਾ ਜਿਹਾ ਇੱਥੇ ਮਨਪ੍ਰੀਤ ਦਾ, ਤੇ ਪਲੱਸ ਮੇਰਾ ਥੋੜ੍ਹੀ ਜਿਹੀ ਜਗ੍ਹਾ ਮਿਊਜ਼ਿਕ ਆਪਦੀ ਤਿਆਰੀ ਤੁਰੀ ਕਰਨ ਵਾਸਤੇ।
ਬੈੱਡ ਤੇ ਬੈੱਡ ਦਾ ਕੀ ਕਰਾਂਗੇ ਫਿਰ? ਬੈੱਡ
ਇਹ ਜਿਹੜਾ ਬੈੱਡ ਹੈਗਾ ਦੋਸਤੋ, ਇਹ ਹੈਗਾ ਬੇਬੇ ਦੇ ਦਾਜ ਵਾਲਾ ਬੈੱਡ। ਸੋ ਇਹ ਤਾਂ ਤੂੰ ਭੁੱਲ ਜਾ ਵੀ ਉਹ ਚੱਕਣ ਦੇ ਦੂਗੀ, ਨਹੀਂ ਤੇ ਖਲਾਰਾ ਪੈ ਜੂ ਘਰੇ ਆਪਣੇ। ਹੈਂ,
ਨੀਚੇ ਵੀ ਨਹੀਂ ਨਾ ਜਗ੍ਹਾ ਹੈਗੀ ਲਾਉਣ ਨੂੰ।
ਜਗ੍ਹਾ ਕਿਤੇ ਹੈ ਨੀ ਗੀ ਤੇ ਬੇਬੇ ਦੀ ਨਿਸ਼ਾਨੀ ਆ, ਦੇ ਆਪਾਂ ਸਕਦੇ ਨਹੀਂ। ਹਾਂ, ਕੀ ਹੋਇਆ? ਦੀਵੇ ਚੱਕੀ ਫਿਰਦੀ ਆ। ਆ ਆਪਣਾ ਆ ਗਿਆ, ਆਹ ਸ਼ੈਂਕ ਨਵਾਂ ਲਵਾਇਆ ਸੀਗਾ ਉੱਥੇ ਜਦੋਂ ਆਪਣਾ ਕੰਮ ਚੱਲਦਾ ਸੀਗਾ, ਤੇ ਆਹ ਛਤਰੀ ਹੈ, ਇਹਦੇ ਥੱਲੇ ਬਹਿਣ ਵਾਸਤੇ ਬਣਾਇਆ ਸੀ, ਬਟ ਇੰਨਾ ਲਾਈਫ ਦੇ ਵਿੱਚ ਸਭ ਬਿਜ਼ੀ ਹੋ ਜਾਂਦੇ, ਆਪਾਂ ਕਰਦੇ ਕੁਝ ਹੋਰ ਆ, ਪਰ ਟਾਈਮ ਕਿੱਥੇ ਹੈਗਾ ਬਹਿਣ ਦੇ ਥੱਲੇ ਵੀ, ਆਹ ਥੱਲੇ ਬੈਠਣ ਵਾਸਤੇ। ਤੇ ਆਹ ਆਪਣੇ ਘਰ ਦਾ ਵਿਹੜਾ ਉੱਪਰੋਂ।
ਮੈਂ ਇੱਧਰ ਆ।
ਤੂੰ ਨਾ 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 ਲੀੜੇ ਲਿਬੜ ਜਾਣਗੇ, ਇੱਧਰ ਆ ਜਾਓ। ਇੱਧਰ ਆਪਣਾ ਆ ਜਾਂਦਾ ਸ਼ੈੱਡ। ਚੱਲਦੇ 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 ਚੱਲਦੇ
ਕਿੱਥੇ ਜਾਣਾ ਨੀਚੇ?
ਚੱਲ ਗਏ ਥੱਲੇ। ਚਲੋ ਫਿਰ ਆਪਾਂ ਮਗਰ ਕਰ ਲਈਏ ਸਬਜ਼ੀ ਦਾ ਥੋੜਾ ਜਿਹਾ ਕੰਮ।
ਆ ਹੁੰਦਾ ਸਮਾਂ।
ਹਾਂ,
ਆਹ
ਇਹ ਆਪਾਂ ਨੂੰ ਮਿਸਤਰੀ ਤੋਂ ਲਵਾ ਦਾਂਗੇ, ਥੱਲੇ ਵਾਲੀ ਆਪਣੀ ਖਰਾਬ ਹੋਈ ਹੈ ਨਾ, ਉਹਦੇ ਵਿੱਚ ਲਵਾ ਦਈਏ।
ਆ ਕੀ ਖਰਾਬ ਹੋਈ?
ਥੱਲੇ ਵਾਲੀਆਂ ਬਾਰੀਆਂ ਨਹੀਂ ਖਰਾਬ ਹੋਈਆਂ ਨੇ ਸਿੰਕ ਦੀਆਂ, ਉਹਦੇ ਅੰਦਰਲੇ ਵਾਰ ਆਹ ਲਵਾ ਦਈਏ, ਪਈ ਆ ਆਪਾਂ ਨੂੰ ਵਾਧੂ।
ਕਿਚਨ ਦਾ ਰਹਿ।
ਸਾਰੇ ਢੇਰ ਵੱਜੇ ਪਏ ਆ, ਸਾਰਾ ਨਾ ਸੈੱਟ ਵੈਟ ਕਰਨਾ ਪੈਣਾ।
ਮੈਂ ਨਾ ਇੱਕ ਨੰਬਰ ਸੇਵ ਕੀਤਾ ਹੋਇਆ, ਮੈਂ ਉਹਨਾਂ ਨੂੰ ਇਨਵਾਈਟ ਕਰੂੰਗੀ ਅੱਜ ਤੋਂ 2 ਸਾਲ ਬਾਅਦ। ਸਾਰਾ ਕਿਚਨ ਨੂੰ ਡੈਕੋਰੇਟ ਕਰਕੇ ਜਾਵਾਂਗੇ, ਸਾਰਾ ਦੁਬਾਰਾ ਤੋਂ ਬਣਾਉਂਗੀ।
ਜਾ ਜਾ ਚੱਲ ਜਾ ਤੂੰ ਘਰੇ ਗਾ, ਨਵੀਆਂ ਹੀ ਚੀਜ਼ਾਂ ਕੱਢਦੀ ਹੁੰਨੀ ਆ। ਕੁੱਟਾਂ ਗਾਲ ਸੱਟਾਂ ਥੱਲੇ, ਛੇਤੀ ਜਾ ਵੜੇਂਗੀ ਨਾਲੇ। ਆਹ ਕੁਰਸੀ ਤੇ ਡਿੱਗੇਂਗੀ ਜਾ ਕੇ। ਆ ਸਾਰਾ ਨਾ ਫੇਰ ਸਹੀ ਆ, ਉਹੀ ਮੈਂ ਗੱਲ ਕਰਦਾ ਉਹਨਾਂ ਕਿ ਚੀਜ਼ ਬਣਾਉਣੀ ਸੌਖੀ, ਉਹਨੂੰ ਮੇਨਟੇਨ ਰੱਖਣਾ ਬਹੁਤ ਔਖਾ।
ਹੂੰ ਹੂੰ
ਹਾਂ, ਹੁਣ ਦੁਬਾਰਾ ਪੇਂਟ ਹੋਊਗਾ ਇਹ।
ਆਹ ਰੰਗ ਹੁਣ ਕੱਲ ਕੀਤਾ ਉਹਨਾਂ ਨੇ।
ਕੱਲ ਹੁਣ ਉਹਨਾਂ ਨੇ ਆਪ ਹੀ ਵੇਖ ਕੇ ਲਾਤਾ, ਆਪਾਂ ਦੇਖਿਆ ਨਹੀਂ, ਉਹਨਾਂ ਨੇ ਦੇਖ ਲੈਣਾ ਵੀ ਇੱਥੇ ਰਿਪੇਅਰ ਲਾਉਣ ਵਾਲੀ ਨੂੰ ਕਹੀ ਲਾ ਦੋ ਰਿਪੇਅਰ ਜਿੱਥੇ ਲੱਗਣ ਵਾਲੀ ਆ। ਹੁਣ ਇਹ ਉਹਨੇ ਪ੍ਰੋਟੀਨ ਭਰੀ ਹੋਈ ਆ, ਉੱਤੇ ਉਹਦੇ ਰੰਗ ਫੇਰਨਗੇ ਜਾ ਕੇ। ਲੈ
ਮੈਂ ਸੁਸੂ ਕਰਤਾ ਸਵੇਰੇ ਸਵੇਰੇ।
ਨਹੀਂ ਆ ਕੇ ਸਿਰ ਤੇ ਕੀ ਜੁਗਾੜ ਕੀਤਾ ਤੇਰਾ?
ਧੁੱਪ।
ਧੁੱਪ ਇੰਨੀ ਕਿ ਨਹੀਂ ਧੁੱਪ ਆ? ਤੇ ਆਪਾਂ ਸਰੋਂ ਦਾ ਲਵਾਉਣਾ ਪਲਟਾ ਤੇ ਲੱਗੇਗੀ ਨਾਲ ਹੈ।
ਨਾ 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 ਨਾ,
ਅੰਬ ਦੇ ਬੂਟੇ ਲਾਤੇ ਆ ਤੈਨੂੰ ਨੇੜੇ ਲਿਆ ਕੇ, ਸਹੀ ਆ।
ਅੰਬ ਹੋਣ ਵੀ।
ਪਤਾ ਨਹੀਂ ਅੰਬ ਹੋਣੇ ਕਿ ਨਹੀਂ ਹੋਣੇ। ਸਹੀ ਗੱਲ ਆ, 2 ਦਰਜਨਾਂ ਦਾ ਮੈਂ ਕੇਲੇ ਦੀਆਂ ਬਾਅਦ ਛੱਡੀਆਂ ਜੜਾਂ 'ਚ, ਅੰਬ ਪਤਾ ਨਹੀਂ ਹੋਣੇ ਕਿ ਨਹੀਂ ਹੋਣੇ। ਹੈਂ,
ਸਹੀ ਗੱਲ।
ਪਾਲਕ ਹੀ ਲੱਗਦੀ ਹੈ ਨਾ।
ਪਾਲਕ ਕਹਿ ਕੇ ਲਵਾਤੀ ਆ, ਭਿੰਡੀਆਂ ਦੇ ਵਿਚਾਲੇ ਪਾਲਕ ਲਾਈ ਵੀ ਉੱਗਦੀ ਹੁੰਦੀ ਵੈਸੇ ਆਪਣੀ।
ਹਾਂ, ਉਹ
ਤੇ ਉਹ ਚਲਾਈ ਦਾ ਸਾਗ ਤਾਂ ਬਹੁਤ ਵੱਡਾ ਵੱਡਾ ਹੋ ਗਿਆ ਆਪਣਾ।
ਪਾਲਕ ਨਹੀਂ ਨਾ ਹੋਈ ਫਿਰ, ਪਾਲਕ ਦੀਆਂ
ਪਾਲਕ ਤਾਂ ਮਹਿੰਦੇ ਹੋ ਜਾਣਗੀਆਂ।
ਪਪੀਤੇ ਵੀ ਹੋ ਗਏ ਨਾ।
ਪਪੀਤੇ ਹੋ ਗਏ ਆ, ਲੱਗਣਗੇ ਫੇਰ ਹੀ ਆ ਨਾ। ਇੱਕ ਅੰਬ ਦਾ ਬੂਟਾ ਤਿੰਨ ਸੀਗੇ, ਇੱਕ ਅੰਬ ਦਾ ਬੂਟਾ ਆਪਾਂ ਉਹ ਉੱਥੇ ਲਾਤਾ।
ਕਿੱਥੇ?
ਕੱਲੀ ਕਲਮ ਜੀ ਆ ਉਹ ਪਰਲੇ ਪਾਸੇ। ਮੈਂ ਕਿਹਾ ਨੇੜੋਂ ਅੰਬ ਤੋੜਨੇ ਸੌਖੇ ਆ।
ਕਿਹੜੀ ਤਾਰ ਪਾਉਂਦੇ ਸੀ ਆਹ ਵਾਲੀ?
ਕਿੰਨਾ ਲੰਬਾ ਸੋਚਦੇ ਆਪਾਂ ਹਨਾ, ਹੁੰਦਾ ਹੁੰਦਾ ਨਹੀਂ ਹੁੰਦਾ ਚੋਰ। ਹੁਣ ਮੈਂ ਇੱਕ ਅੰਬ ਦਾ ਬੂਟਾ ਉਹ ਉੱਥੇ ਲਾਇਆ ਕਰਕੇ ਨੇੜੇ, ਮੈਨੂੰ ਐ ਵੀ ਛੇਤੀ ਘਰ ਦੇ ਨਾਲ ਨਿਕਲ ਸਾਰੀ ਅੰਬ ਤੋੜ ਕੇ ਖਾ ਲਿਆ ਕਰਾਂਗੇ। ਹੁਣੇ ਪਤਾ ਨਹੀਂ ਹੋਣੇ, ਪਰ ਉੱਥੇ ਤਾਂ ਬਈ ਦੇਖਿਆ ਮੁੱਢਾਂ ਨੂੰ ਨਾ ਫੰਗਸ ਲੱਗ ਚੱਲੀ ਸੀਗੀ, ਉੱਥੇ ਚੰਗੇ ਰਹਿ ਗਏ ਬੂਟੇ ਪੱਟ ਲਏ ਆ। ਤੇ ਬੂਟੇ ਹੁਣ ਅੱਖਾਂ ਦੇ ਸਾਹਮਣੇ ਨੇੜੇ ਆ ਕੇ ਦੀਂਹਦੇ ਰਹਿਣਗੇ। ਹੁਣ ਉੱਥੇ ਫਸਲ ਦਾ ਓਹਲਾ ਹੋ ਜਾਂਦਾ, ਪਤਾ ਨਹੀਂ ਲੱਗਦਾ ਵੀ ਠੀਕ ਆ ਕਿ ਨਹੀਂ ਠੀਕ ਆ ਨਾ। ਠੀਕ ਆ। ਤੇ ਰੂੜੀ ਆਪਾਂ ਇੱਥੋਂ ਚੇਂਜ ਕਰਕੇ ਸ਼ਿਫਟ ਉਧਰ ਕਰਤੀ ਸਾਈਡ ਤੇ, ਅੱਗੇ ਨਿਕਲ ਸਾਰ ਰੂੜੀ ਸੀ ਉਧਰ, ਹੁਣ ਚੇਂਜ ਕਰਤੀ ਜਗ੍ਹਾ ਉਹਦੀ।
ਅੱਗ ਫੇਰ ਲਾਈ ਸੀ ਅੱਜ ਤੁਸੀਂ?
ਠੀਕ ਆ। ਆਹ ਰੂੜੀ ਵਾਲੀ ਥਾਂ ਤੇ ਅੰਬ ਦਾ ਬੂਟਾ ਲਾਤਾ। ਹੁਣ ਤੁਸੀਂ ਕਹਿਣਾ ਇੱਥੇ ਫੇਰ ਸਾੜ ਮੰਨੂਗੇ, ਮਿੱਟੀ ਅਸੀਂ ਕੱਢਤੀ ਵਿੱਚੋਂ ਪੁਰਾਣੀ, ਨਵੀਂ ਪਾਈ ਆ। ਠੀਕ ਆ। ਹੁਣ ਉਧਰ ਆਪਣੀਆਂ ਵੇਲਾਂ ਕਰੇਲਿਆਂ ਕਰੂਲਿਆਂ ਦੀਆਂ ਨਵੀਆਂ ਲੱਗੀਆਂ ਸੀਗੀਆਂ ਤੇ ਕੁਛ ਉਧਰ ਟਮਾਟਰ ਲੱਗੇ ਸੀਗੇ। ਤੇ ਟਮਾਟਰਾਂ ਵਾਸਤੇ ਆਪਾਂ ਤਾਰ ਵਾਲਣੀ ਆ। ਇੱਕ ਤਾਂ ਤਾਰ ਇਹਦੇ ਵਿੱਚ ਲੰਘਾਤੀ ਅਸੀਂ, ਇਹਦੇ ਵਿੱਚ ਰੱਸੀ ਸੀ, ਹੁਣ ਤਾਰ ਨਵੀਂ ਲਿਆਂਦੀ ਸੀ, ਉਹ ਵਲਤੀ ਆ। ਹਾਂ ਫਿਰ ਹਾਂ ਸੱਟਾਂ ਉੱਥੇ ਚਕਮਾ ਕੇ
ਬੈਠ ਦੋ।
ਛੱਡਦਾ ਆ ਜਾਏਂਗੇ ਉੱਠ ਕੇ ਫਿਰ
ਨਾ, ਚੱਕ ਕੇ ਲੈ ਜਾਓ ਫਿਰ।
ਕਿ ਪੇਕਿਆਂ ਨੂੰ ਜਾਏਂਗੇ ਸਿੱਧੀ ਇੱਧਰੋਂ ਘਰੇ ਆਏਂਗੇ ਕਿ ਪੇਕਿਆਂ ਨੂੰ ਜਾਏਂਗੀ?
ਨਹੀਂ, ਚੱਕ ਕੇ ਅੰਦਰ ਹੀ ਲੈ ਜਾਓ ਫਿਰ। ਫੇਰ ਨਹੀਂ ਉੱਠਦੀ 10 ਦਿਨ ਮੈਂ।
ਠੀਕ ਆ, ਚਲੋ ਫਿਰ ਕਰੀਏ ਕੰਮ ਨਾ। ਚੱਲ ਬਸ। ਲੋ ਵੀ ਕਬੂਤਰ ਆਪਣੇ ਹੁਣ ਖਾ ਰਿਹਾ ਦਾਣੇ, ਤੇ ਇੱਕ ਨੰਨਾ ਕਾਕਾ ਆਇਆ ਘਰੇ। ਹਾਂ ਹਾਂ, ਓਏ ਬੇਬੀ ਬੇਬੀ, ਇਹਨੂੰ ਤੁਸੀਂ ਅਕਸਰ ਹੀ ਮੇਰੇ ਨਾਲ ਵੀਡੀਓ 'ਚ ਦੇਖਦੇ ਹੁੰਦੇ ਹੋ। ਇਹ ਸਾਡੇ ਹੈਂਡ ਵਰਕ ਦਾ ਕੰਮ ਜਿਹੜੇ ਕਰਦੇ ਨੇ ਕਾਰੀਗਰ, ਉਹਨਾਂ ਦਾ ਬੇਟਾ, ਬਹੁਤ ਪਿਆਰਾ ਬੇਟਾ। ਹੈਲੋ ਹਾਨਿਸ਼, ਓਏ ਹਾਂ ਹਾਂ, ਇਹ ਨੀਰਾ ਗੁੱਗਣੂ, ਮੈਨੂੰ ਬਹੁਤ ਪਿਆਰ ਆਉਂਦਾ ਇਹਦਾ। ਇਹ ਨਹੀਂ ਫੜੇ ਜਾਣੇ ਤੇਰੇ ਤੋਂ, ਇਹ ਨਹੀਂ ਫੜੇ ਜਾਣੇ, ਨਹੀਂ ਫੜੇ ਜਾਣੇ।
ਫੜ ਲਾ, ਫੜ ਲਾ।
ਚਾਅ ਚੜਿਆ ਪਿਆ ਇਹਨੂੰ। ਆ ਲੈ ਇੱਧਰ ਬਹੁਤਾ ਬਿੱਠਾਂ ਲੱਗ ਜਾਣੀਆਂ ਪੈਰਾਂ ਨੂੰ। ਆ ਵੱਡਾ ਕਾਕਾ ਸਾਡਾ, ਇਹ ਸਾਡਾ ਵੱਡਾ ਕਾਕਾ। ਇੱਧਰ ਸਾਰਾ ਟੱਬਰ ਸ਼ਿਕਾਰ ਖੇਡਣ ਲੱਗਾ ਹੋਇਆ ਸਬਜ਼ੀ ਦਾ।
ਇਹ ਸਭ में पानी चलने वाला है।
ਲਾਉਣੇ ਪਾਣੀ ਅੱਜ।
ਆ ਤਾਂ ਭਰ ਕੇ ਐ ਕਿਆਰੀ ਐ ਲਾਇਆ ਕਰੋ, ਆ ਵੀ ਤੁਸੀਂ ਇਹਦੇ ਚ ਛੱਡਦੇ ਨਹੀਂ।
ये बताओ उनकी जब चोट लगी भी है तो कैसे आ जा?
ਆ ਵੀ ਚੜਾਈ ਜਮਾ ਸੁੱਕੀ ਪਈ।
टिकट तो निकलवाया था ना उनने, छोटू नहीं आएगा उसके
ਜਿੱਥੇ ਜਿੱਥੇ ਪਾਣੀ ਹੈ ਨਾ ਜੱਸ ਦੇ, ਕਿੰਨਾ ਸੋਹਣੇ ਬੂਟੇ ਹੋਏ ਹੋਏ ਆ।
तो कह दिए पीछे के बारे में हमसे ना
ਇੱਧਰ ਦੀ ਉਹ ਉੱਥੋਂ ਨੀ ਲੰਘ ਕੇ ਜਾ।
ਐ ਇਹਦੀ ਝੋਲੀ ਭਰ ਲਈ ਜਿਆਦੇ। ਕੀ ਲਿਆਂਦਾ ਤੋੜ ਕੇ ਓਏ?
पपीता
ये साग बता रही हूँ, साग है जी।
जी।
हाँ, ये अपनी घास है, नहीं कुछ और बोल रहे हैं।
ਇਹ ਚਲਾਈ ਦਾ ਸਾਗ ਆ।
केड़ा साग है ये?
ਇਹ ਚਲਾਈ ਦਾ ਸਾਗ ਆ,
ਇਹ ਜੱਸਿਆ ਤਾਂ ਵੱਢਣ ਵਾਲੇ ਹੋਏ ਆ ਬੂਟੇ ਇੱਧਰ।
चल आई।
चराई दा है ना। हाँ,
ਚਲਾਈ ਦਾ ਸਾਗ, ਚਲਾਈ ਦਾ।
ये आप लगाते हो ठीक है, उधर ऐसे ही बहुत आ जाता है, लगाते नहीं हो
ਹਾਂ ਤੇ ਐਸ਼ ਕੀ ਲਿਆਂਦਾ ਦਿਖਾਈ?
उसमें।
ਹਾਏ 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 ਹਾਏ।
ਆਏ ਨਹੀਂ ਛੇਤੀ ਸਬਜ਼ੀ ਚੱਲਣੀ ਜੇ ਆਪਾਂ।
ਲਓ ਵੀ ਪੇਂਟ ਹੋ ਗਿਆ ਆਪਣਾ, ਤੇ ਕਰਿਓ ਚੈੱਕ, ਸਾਰੇ ਦਾਗ ਦੂਗ ਹਟ ਗਏ ਆ, ਐਨ ਕਲੀਨ ਹੋ ਗਿਆ ਰੂਮ ਆਪਣਾ। ਤੇ ਇੱਥੇ ਉੱਪਰ ਸਾਰੀ ਵਧੀਆ ਬਣ ਗਈ ਗੱਲ। ਹੁਣ ਦੁਬਾਰਾ ਪੋਚਾ ਲੱਗ ਰਿਹਾ, ਉਸ ਤੋਂ ਬਾਅਦ ਫਿਰ ਸੋਫੇ ਵਗੈਰਾ ਅੰਦਰ ਟਿਕਾਏ ਜਾਣਗੇ ਤੇ ਸਾਰਾ ਕਲੀਅਰ ਹੋ ਗਿਆ ਕੇਰਾਂ ਆਪਣਾ ਕਮਰਾ ਦੁਬਾਰਾ ਫਿਰ ਬਣ ਗਿਆ ਇੱਕ ਵਾਰ ਨਵਾਂ ਦੁਬਾਰਾ। ਵੇਖੋ ਕੀ ਬਣਦਾ, ਹੁਣ ਤਾਂ ਸ਼ਾਇਦ ਸਲਾਬ ਨਾ ਆਵੇ। ਘਰ ਦਾ ਖਲਾਰਾ ਦੇਖੋ ਤੁਸੀਂ, ਉੱਪਰ ਮੌਸਮ ਖਰਾਬ ਹੋਇਆ ਪਿਆ ਤੇ ਇਧਰ ਮਨਪ੍ਰੀਤ ਦੇ ਸੋਫੇ ਬਾਹਰ ਕੱਢੇ ਹੋਏ ਆ ਸਾਰੇ, ਕਿਉਂਕਿ ਡਰਾਇੰਗ ਰੂਮ ਦੇ ਵਿੱਚ ਰਿਪੇਅਰ ਲਾਉਣੀ ਸੀਗੀ ਤੇ ਸਾਰਾ ਸਮਾਨ ਕੱਢਿਆ ਪਿਆ ਬਾਹਰ। ਮੌਸਮ ਦਾ ਬਹੁਤ ਬੁਰਾ ਹਾਲ ਆ, ਪਤਾ ਨਹੀਂ ਕਣਕਾਂ ਕਿੱਦਾਂ ਵੱਢੀਆਂ ਜਾਣੀਆਂ ਐਤਕੀ, ਖਰਾਬ ਹੀ ਆ ਕੰਮ। ਹੁਣ ਲੱਗਣ ਜਾ ਰਿਹਾ ਆਪਣੀਆਂ ਸਬਜ਼ੀਆਂ ਨੂੰ ਪਾਣੀ, ਸੁੱਕੀਆਂ ਪਈਆਂ ਸੀਗੀਆਂ ਤੇ ਹਰੇ ਵਾਈ ਥੋੜ੍ਹੀ ਨਜ਼ਰ ਆਉਣ ਲੱਗ ਗਈ ਆ। ਤੇ ਤੁਸੀਂ ਦੇਖ ਪਾ ਰਹੇ ਹੋ ਜਿਹੜੀਆਂ ਵੇਲਾਂ ਉੱਤੇ ਬਹੁਤ ਤੇਜ਼ੀ ਨਾਲ ਚੜ੍ਹ ਰਹੀਆਂ ਨੇ ਤੇ ਬਹੁਤ ਹਫ਼ਤੇ ਦੇ ਵਿੱਚ ਹੀ ਇਹਨਾਂ ਨੇ ਪੂਰੀ ਛਾਂ ਕਰ ਜਾਣੀ ਇੱਥੇ। ਸੋ ਘਰ ਦੇ ਵਿੱਚ ਤੁਸੀਂ ਜ਼ਰੂਰ ਆਪਦੀ ਜੋਗੀ ਸਬਜ਼ੀ ਜ਼ਰੂਰ ਲਾਉਣੀ ਚਾਹੀਦੀ ਆਪਾਂ ਨੂੰ ਘਰੇ, ਹੈ ਨਾ। ਥੱਲੇ ਥੋੜ੍ਹਾ ਜਿਹਾ ਵਾਹਣ ਰੌਣੀ ਕਰਨ ਵਾਲਾ ਆਪਣਾ, ਫਿਰ ਥੋੜ੍ਹੀ ਥਾਂ 'ਚ ਆਪਾਂ ਥੱਲੇ ਇੱਥੇ ਲਾਵਾਂਗੇ ਹਲਦੀ, ਘਰ ਦੀ ਹਲਦੀ ਲਾਵਾਂਗੇ। ਤੇ ਇੱਥੇ ਜਗ੍ਹਾ ਬਹੁਤ ਘੱਟ ਆ, ਇੱਥੇ ਪੂਰੇ ਪੂਰੇ ਐਨ ਟਿਕਾ ਕੇ ਲੱਗੇ ਆ। ਤੇ ਕੋਈ ਦੋ ਬੂਟੇ ਇੱਥੇ ਲਾ ਕੇ, ਇੱਕ ਸੇਬਾਂ ਦਾ ਲਾਤਾ ਇੱਥੇ ਬੂਟਾ ਤੇ ਇੱਕ ਉੱਧਰ ਲਾਤਾ ਨਾਲ ਹੀ ਉਰਲੇ ਪਾਸੇ ਬਦਾਮਾਂ ਦਾ। ਇੱਥੇ ਜਗ੍ਹਾ ਹੈ ਨਹੀਂ ਗੀ, ਬਾਕੀ ਥੱਲੇ ਲੱਗ ਗਏ ਆ ਅੰਬ ਵਗੈਰਾ ਬੂਟੇ ਜਿਹੜੇ ਸਾਰੇ ਨੇੜੇ ਲੈ ਆਉਂਦੇ ਆ, ਸਾਰੇ ਆਪਦੀ ਬੁੱਕਲ 'ਚ ਕਰ ਲਿਆ ਕੰਮ। ਆਹ ਦੇਖੋ ਜਿਵੇਂ ਸਾਰੇ ਹੁਣ ਨਿਗਾਹ 'ਚ ਰਹਿਣਗੇ। ਇੱਕ ਆਹ ਅੰਬ ਦਾ ਬੂਟਾ ਇੱਥੇ ਲਾਤਾ ਪੂਰਾ ਐਨ ਡੂੰਘਾ ਟੂਆ ਕਰਕੇ, ਫਿਰ ਇੱਕ ਉਹ ਪਰਲੀ ਸਿਰੇ ਉੱਤੇ ਲੱਗਾ ਹੋਇਆ, ਇਹ ਵੀ ਆਪਣੇ ਕੋਲੇ ਰਹੂਗਾ, ਪਾਣੀ ਪੂਣੀ ਪੈਂਦਾ ਰਹੂਗਾ। ਤੇ ਉਹ ਸਾਈਡ 'ਤੇ ਦੂਰ ਚਲੇ ਜਾਂਦੇ ਸੀਗੇ ਤੇ ਫਿਰ ਉੱਥੇ ਪਾਣੀ ਪੂਣੀ ਵੱਲੋਂ ਵੀ ਬਾਕੀ ਫਸਲ ਦਾ ਓਹਲਾ ਹੋ ਜਾਂਦਾ ਸੀਗਾ ਤੇ ਬੂਟੇ ਦਬੇ ਪਏ ਸੀ, ਉੱਲੀ ਲੱਗੀ ਪਈ ਸੀ। ਅੱਜ ਦਵਾਈਆਂ ਦਵੂਈਆਂ ਕਰ ਪਾ ਕੇ ਸੈੱਟ ਕੀਤੇ ਬਿਲਕੁਲ ਵੀ। ਮਿੱਤਰੋ ਫਿਰ ਅੱਜ ਵਾਲੇ vlog ਦੀ ਹਾਜ਼ਰੀ ਕਰਿਓ ਪ੍ਰਵਾਨ ਇੰਨੀ ਕੁ। ਤੇ ਇੱਕ ਆਪਾਂ ਨਵਾਂ ਸੰਦ ਲੈ ਕੇ ਆਂਦਾ, ਨਿੱਕੀ ਜਿਹੀ ਕਹੀ, ਇਹ ਆਪਾਂ ਗੰਢੇ ਗੁੰਡੇ ਗੁੱਡਣ ਵਾਸਤੇ ਲੈ ਕੇ ਆਂਦਾ, ਨਿੱਕਾ ਜਿਹਾ ਹੌਲਾ ਜਿਹਾ। ਠੀਕ ਆ, ਕਿੱਦਾਂ ਲੱਗਿਆ ਦੱਸਿਓ ਮਾੜਾ ਜਿਹਾ। ਤੇ ਮਿਲਦੇ ਆ ਫਿਰ ਕੱਲ੍ਹ ਅਗਲੇ vlog ਦੇ ਵਿੱਚ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਜਿਹੜੇ ਫਸਟ ਟਾਈਮ ਦੇਖ ਰਹੇ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਜੇ ਸਾਡੀਆਂ ਵੀਡੀਓ ਲੱਗਦੀਆਂ ਵਧੀਆ ਲੱਗਦੀਆਂ ਤਾਂ ਇੱਕ ਵਾਰੀ ਲਾਈਕ ਜ਼ਰੂਰ ਕਰ ਦਿਓ, ਲਾਈਕ ਕਰਨਾ ਤੁਸੀਂ ਭੁੱਲ ਜਾਂਦੇ ਆ। ਠੀਕ ਆ, ਲਾਈਕ ਜ਼ਰੂਰ ਕਰਕੇ ਜਾਇਆ ਕਰੋ। ਤੇ ਮਿਲਦੇ ਆ ਫਿਰ ਕੱਲ੍ਹ ਅਗਲੇ vlog 'ਚ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਹਾਂ ਹਾਂ।